ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜਿਆ ਨਵੀਂ ਕਹਾਣੀ ਦੇ ਨਾਲ। ਦੋ ਦੋਸਤਾਂ ਦੀ ਕਹਾਣੀ ਸਾਂਝੀ ਕਰਨੀ ਆ ਜੀ ਅੱਜ ਮੈਂ ਤੁਹਾਡੇ ਨਾਲ। ਦੋ ਦੋਸਤ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਸ਼ਹਿਰ ਨੂੰ ਜਾਂਦੇ ਨੇ। ਪੁਰਾਣੇ ਸਮਿਆਂ ਦੀ ਕਹਾਣੀ ਕਹਿ ਲਓ। ਤੇ ਜਦੋਂ ਉਹ ਕੰਮ ਕਰਨ ਲਈ ਜਾਂਦੇ ਨੇ, ਕੰਮ ਤਾਂ ਉਹਨਾਂ ਦਾ ਹੋ ਜਾਂਦਾ, ਨਿਬੜ ਜਾਂਦਾ, ਪਰ ਵਾਪਸੀ ਦੇ ਉੱਤੇ ਹੁਣ ਸਫ਼ਰ ਜ਼ਿਆਦਾ ਲੰਬਾ ਸੀ ਤੇ ਉਦੋਂ ਕੋਈ ਸਾਧਨ ਵੀ ਬਹੁਤੇ ਨਹੀਂ ਸੀ ਹੁੰਦੇ, ਤੁਰ ਕੇ ਹੀ ਜਾਣਾ ਹੁੰਦਾ ਸੀ। ਵਾਪਸੀ ਦੇ ਉੱਤੇ ਰਾਹ ਭਟਕ ਜਾਂਦੇ ਆ ਪਿੰਡ ਦਾ। ਬਹੁਤ ਕੋਸ਼ਿਸ਼ ਕਰਦੇ ਆ ਪਰ ਨਹੀਂ, ਉਹ ਕਾਮਯਾਬ ਨਹੀਂ ਹੋ ਪਾਉਂਦੇ ਕਿ ਇੱਕ ਸਹੀ ਰਾਸਤੇ ਤੇ ਆ ਸਕਣ। ਕਰਦੇ ਕਰਦੇ ਸ਼ਾਮ ਹੋ ਜਾਂਦੀ ਆ ਤੇ ਫਿਰ ਰਾਤ ਹੋ ਜਾਂਦੀ ਆ। ਜਦੋਂ ਤੁਰਦੇ ਤੁਰਦੇ ਦੇਖਦੇ ਆ ਵੀ ਰਾਤ ਬਹੁਤ ਜ਼ਿਆਦਾ ਹੋ ਗਈ ਤੇ ਆਪਸ ਦੇ ਵਿੱਚ ਗੱਲ ਕਰਦੇ ਆ ਵੀ ਹੁਣ ਜ਼ਿਆਦਾ ਚੱਲਣਾ ਠੀਕ ਨਹੀਂ, ਵੀ ਆਪਾਂ ਇੱਕ ਕੰਮ ਕਰੀਏ, ਇੱਥੇ ਹੀ ਕੋਈ ਟਿਕਾਣਾ ਦੇਖ ਕੇ ਰਾਤ ਗੁਜ਼ਾਰੀਏ ਔਖੇ ਸੌਖੇ, ਸਵੇਰੇ ਆਪਾਂ ਫੇਰ ਰਾਸਤਾ ਲੱਭਣਾ ਸ਼ੁਰੂ ਕਰਾਂਗੇ। ਦੋਨੋਂ ਦੋਸਤ ਸਹਿਮਤ ਹੋ ਜਾਂਦੇ ਆ ਜੀ। ਤੇ ਉਹ ਜਿੱਥੋਂ ਲੰਘ ਰਹੇ ਸੀ ਉਹ ਇੱਕ ਜੰਗਲ ਸੀਗਾ। ਉੱਥੇ ਉਹਨਾਂ ਦੀ ਨਿਗਾਹ ਦੇ ਵਿੱਚ ਇੱਕ ਗੁਫਾ ਪੈ ਜਾਂਦੀ ਆ ਛੋਟੀ ਜਿਹੀ, ਤੇ ਉੱਥੇ ਫੈਸਲਾ ਕਰਦੇ ਆ ਵੀ ਇੱਥੇ ਕੋਈ ਨਹੀਂ ਹੈਗਾ, ਵੀ ਆਪਾਂ ਇੱਥੇ ਅੱਜ ਰਾਤ ਗੁਜ਼ਾਰ ਲੈਂਦੇ ਆ, ਜਿੱਦਾਂ ਵੀ ਮਜਬੂਰੀ ਸੀ। ਚਲੋ ਜੀ, ਉੱਥੇ ਪਹੁੰਚਦੇ ਨੇ ਤੇ ਪਹਿਲਾਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਆ। ਇੱਕ ਦੋਸਤ ਥੋੜ੍ਹਾ ਜਿਹਾ ਡਰਪੋਕ ਸੀਗਾ, ਇੱਕ ਦੋਸਤ ਦਲੇਰ ਸੀ। ਉਹ ਜਿਹੜਾ ਡਰਪੋਕ ਦੋਸਤ ਸੀ ਉਹਨੂੰ ਥੋੜ੍ਹਾ ਥੋੜ੍ਹਾ ਡਰ ਲੱਗ ਰਿਹਾ ਸੀ। ਹੁਣ ਜੰਗਲ 'ਚ ਬੈਠੇ ਆ, ਉਹ ਵੀ ਗੁਫਾ ਦੇ ਵਿੱਚ, ਤੇ ਡਰ ਤਾਂ ਲੱਗਣਾ ਕੁਦਰਤੀ ਸੀਗਾ ਜੀ। ਪਰ ਦੂਜਾ ਦੋਸਤ ਉਹਨੂੰ ਹੌਸਲਾ ਦੇਈ ਜਾਂਦਾ ਸੀ। ਉਹ ਹੌਲੀ ਹੌਲੀ ਅੱਗ ਬਾਲਦੇ ਨੇ ਜੀ। ਅੱਗ ਬਾਲ ਕੇ ਉਹਦੇ ਚਾਨਣ ਦੇ ਵਿੱਚ ਬੈਠਦੇ ਨੇ ਤੇ ਜਿਹੜਾ ਡਰਪੋਕ ਦੋਸਤ ਸੀ ਉਹਨੂੰ ਇਹ ਲੱਗੀ ਜਾਂਦਾ ਵੀ ਅੱਗ ਦੇ ਵਿੱਚ ਕੋਈ ਆ ਰਿਹਾ ਵਾ ਜਾਂ ਕੋਈ ਪਰਛਾਵਾਂ ਉਹਨੂੰ ਲੱਗੀ ਜਾਂਦਾ, ਕੋਈ ਖਿਆਲ ਆਈ ਜਾਂਦਾ, ਜੋ ਉਹ ਸੋਚ ਰਿਹਾ ਸੀ ਉਹ ਖਿਆਲ ਉਹਦੇ ਮਨ ਦੇ ਵਿੱਚ ਆਈ ਜਾਂਦੇ ਵੀ ਕੋਈ ਉਹਦੇ ਨੇੜੇ ਆ ਰਿਹਾ ਵਾ, ਵੀ ਕੋਈ ਉਹਨਾਂ ਦੀ ਗੁਫਾ ਦੇ ਵਿੱਚ ਆ ਰਿਹਾ ਵਾ, ਕੋਈ ਜਾਨਵਰ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਜੋ ਵੀ ਉਹਨੂੰ ਖਿਆਲ ਆਇਆ ਹੈ ਨਾ। ਚਲੋ ਜੀ, ਇੱਦਾਂ ਕਰਦੇ ਕਰਦੇ ਦੂਜਾ ਦੋਸਤ ਉਹਨੂੰ ਕਹਿੰਦਾ ਵੀ ਤੂੰ ਚੁੱਪ ਕਰਕੇ ਸੋ ਜਾ, ਵੀ ਆਪਾਂ ਰਾਤ ਹੀ ਕੱਟਣੀ ਆ, ਵੀ ਸਵੇਰੇ ਉੱਠ ਕੇ ਆਪਾਂ ਫੇਰ ਇੱਥੋਂ ਚਲੇ ਤਾਂ ਜਾਣਾ, ਆਪਾਂ ਕਿਹੜਾ ਇੱਥੇ ਪੱਕੇ ਰਹਿਣਾ, ਵੀ ਤੂੰ ਸੋ ਜਾ ਹੁਣ ਤੇ ਵੀ ਜਦੋਂ ਤੂੰ ਆਰਾਮ ਕਰੇਗਾ ਸਾਰਾ ਕੁਝ ਠੀਕ ਹੋ ਜੂ। ਦੋਨੋਂ ਥੱਕੇ ਬਹੁਤ ਹੋਏ ਸੀ ਤੁਰ ਤੁਰ ਕੇ। ਜਦੋਂ ਦੋਨੋਂ ਸੌਂਦੇ ਆ, ਮਤਲਬ ਲੇਟ ਜਾਂਦੇ ਆ, ਉਹਨੂੰ ਨੀਂਦ ਜ਼ਰੂਰ ਆ ਜਾਂਦੀ ਆ ਥਕਾਵਟ ਕਰਕੇ। ਪਰ ਜਿਹੜਾ ਡਰਪੋਕ ਦੋਸਤ ਸੀਗਾ ਉਹ 2-3 ਘੰਟੇ ਸੌਣ ਤੋਂ ਬਾਅਦ ਉਹਨੂੰ ਇੱਕ ਸੁਪਨਾ ਆਉਂਦਾ। ਸੁਪਨੇ ਦੇ ਵਿੱਚ ਐਂ ਲੱਗਦਾ ਵੀ ਕੋਈ ਜਿੱਦਾਂ ਬਹੁਤ ਡਰਾਵਣੀ ਜਿਹੀ ਔਰਤ ਜਿਹਦਾ ਬਹੁਤ ਖਤਰਨਾਕ ਰੂਪ ਆ, ਉਹਦੇ ਨਹੁੰ ਬਹੁਤ ਲੰਮੇ ਆ, ਚਿਹਰਾ ਉਹਦਾ ਬਹੁਤ ਇੱਦਾਂ ਵਾਲਾਂ ਦੇ ਨਾਲ ਭਰਿਆ ਹੋਇਆ, ਜਿੱਦਾਂ ਦਾ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ। ਸੋ ਕੁਛ ਉਸ ਤਰੀਕੇ ਦਾ ਉਹਨੂੰ ਜਿਹੜਾ ਸੁਪਨਾ ਆਉਂਦਾ ਕਿ ਇਹੋ ਜਿਹੀ ਕੋਈ ਸ਼ੈ ਆ ਜਿਹੜੀ ਉਹਦੇ ਨੇੜੇ ਆ ਰਹੀ ਆ। ਉਹ ਇੱਕਦਮ ਉੱਠ ਉੱਠ ਜਾਂਦਾ ਵਾ 2-3 ਘੰਟੇ ਬਾਅਦ, ਹਾਲੇ ਤਾਂ ਅੱਧੀ ਰਾਤ ਹੋਈ ਹੁੰਦੀ ਆ। ਉਹ ਆਪਣੇ ਦੋਸਤ ਨੂੰ ਉਠਾਉਂਦਾ, ਕਹਿੰਦਾ ਵੀ ਯਾਰ ਵੀ ਮੈਨੂੰ ਬਹੁਤ ਡਰਾਵਣਾ ਜਿਹਾ ਇੱਕ ਸੁਪਨਾ ਆਇਆ। ਉਹ ਕਹਿੰਦਾ ਵੀ ਕੀ, ਕਿੱਦਾਂ ਦਾ ਸੁਪਨਾ? ਕਹਿੰਦਾ ਵੀ ਕੋਈ ਆਤਮਾ ਵਾ, ਉਹ ਮੇਰੇ ਵੱਲ ਨੂੰ ਆ ਰਹੀ ਆ, ਮੈਨੂੰ ਡਰਾਈ ਜਾਂਦੀ ਆ।
ਉਹਦਾ ਦੋਸਤ ਕਹਿੰਦਾ ਵੀ ਇੱਦਾਂ ਦਾ ਕੁਝ ਨਹੀਂ ਹੁੰਦਾ ਭੂਤ ਪ੍ਰੇਤ, ਵੀ ਤੂੰ ਚੁੱਪ ਕਰਕੇ ਸੋ ਜਾ, ਵੀ ਥੋੜ੍ਹਾ ਜਿਹਾ ਟਾਈਮ ਲੰਘ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਤੇ ਵੀ ਹੁਣ ਸਵੇਰੇ ਜਦੋਂ ਹੋਊਗੀ ਤਾਂ ਆਪਾਂ ਦੇਖਦੇ ਹਾਂ ਕੀ ਕਰਨਾ। ਚਲੋ ਜੀ, ਉਹ ਫੇਰ ਸੋ ਜਾਂਦਾ। ਜਦੋਂ ਸੌਂਦਾ, ਥੋੜ੍ਹੀ ਦੇਰ ਬਾਅਦ ਫੇਰ ਉਹੀ ਸੁਪਨਾ ਉਹਨੂੰ ਆਉਂਦਾ ਵਾ ਵੀ ਕੋਈ ਆਤਮਾ ਉਹਦੇ ਵੱਲ ਨੂੰ ਆ ਰਹੀ ਆ, ਬਹੁਤ ਖਤਰਨਾਕ ਕੋਈ ਔਰਤ ਉਹਨੂੰ ਡਰਾਈ ਜਾਂਦੀ ਆ, ਉਹਨੂੰ ਕਹਿ ਰਹੀ ਆ ਕੁਝ ਵੀ ਤੈਨੂੰ ਮੈਂ ਖਤਮ ਕਰ ਦੂੰਗੀ, ਤੈਨੂੰ ਮੈਂ ਨਾਲ ਲੈ ਜਾਣਾ, ਹੈ ਨਾ, ਕੁਛ ਇੱਦਾਂ ਦਾ। ਉਹ ਫੇਰ ਉੱਠ ਜਾਂਦਾ ਡਰ ਕੇ ਤੇ ਆਪਣੇ ਦੋਸਤ ਨੂੰ ਫੇਰ ਉਠਾਉਂਦਾ, ਕਹਿੰਦਾ ਉਹ ਫੇਰ ਆਈ ਮੇਰੇ ਸੁਪਨੇ ਦੇ ਵਿੱਚ ਉਹੀ ਔਰਤ। ਹੁਣ ਉਹਦਾ ਦੋਸਤ ਉਹਨੂੰ ਇਹ ਗੱਲ ਕਹਿੰਦਾ ਵੀ ਹੁਣ ਤੂੰ ਸੋ ਜਾ, ਜੇ ਦੁਬਾਰਾ ਉਹ ਔਰਤ ਤੇਰੇ ਸੁਪਨੇ 'ਚ ਆਊਗੀ ਉਹਨੂੰ ਇੱਕ ਗੱਲ ਕਹਿ ਦੀਂ ਵੀ ਮੈਂ ਤੇਰੇ ਤੋਂ ਡਰਦਾ ਨਹੀਂ, ਤੂੰ ਮੇਰੇ ਨੇੜੇ ਆ ਰਹੀ ਆ, ਹੋਰ ਨੇੜੇ ਆ ਜਾ, ਤੂੰ ਜਿੰਨਾ ਮੈਨੂੰ ਡਰਾ ਸਕਦੀ ਆ ਡਰਾ ਲਾ, ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਉਹਦੇ ਮਨ ਦੇ ਵਿੱਚ ਇਹ ਬਿਠਾ ਦਿੱਤਾ ਜਾਂਦਾ ਵੀ ਤੂੰ ਇਹ ਗੱਲ ਕਹਿਣੀ ਆ। ਉਹ ਕਹਿੰਦਾ ਠੀਕ ਆ ਜੀ, ਚਲੋ। ਫੇਰ ਜਦੋਂ ਸੌਂਦਾ ਤੇ ਉਹ ਔਰਤ ਫੇਰ ਉਹਦੇ ਸੁਪਨੇ ਦੇ ਵਿੱਚ ਆਉਂਦੀ ਆ ਤੇ ਉਹਦੇ ਮਨ ਦੇ ਵਿੱਚ ਆਪਣੇ ਦੋਸਤ ਦੀ ਕਹੀ ਗੱਲ ਜ਼ਰੂਰ ਸੀਗੀ, ਖਿਆਲ ਵਿੱਚ ਰਹਿ ਗਿਆ। ਉਹ ਜਦੋਂ ਹੁਣ ਆਉਂਦੀ ਆ ਆਤਮਾ ਕੋਲ ਤੇ ਉਹ ਇਹੀ ਗੱਲ ਕਹਿੰਦਾ ਵੀ ਆ ਜਾ ਮੇਰੇ ਹੋਰ ਕੋਲ ਆ, ਮੈਂ ਤੇਰੇ ਤੋਂ ਡਰਦਾ ਨਹੀਂ। ਤੇ ਜਦੋਂ ਇੰਨੀ ਗੱਲ ਉਹ ਕਹਿੰਦਾ ਵਾ, ਬਾਰ-ਬਾਰ ਰਿਪੀਟ ਕਰਦਾ ਵਾ, ਤਾਂ ਉਹ ਜਿਹੜੀ ਆਤਮਾ ਵਾ ਉਹਨੂੰ ਲੱਗਦਾ ਕਿ ਮੇਰੇ ਤੋਂ ਬਹੁਤ ਦੂਰ ਜਾਣ ਲੱਗ ਗਈ ਤੇ ਉਹ ਦੂਰ ਹੁੰਦੀ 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 ਗਾਇਬ ਹੀ ਹੋ ਜਾਂਦੀ ਆ। ਸੋ ਦੋਸਤੋ, ਕਹਾਣੀ ਆ ਜਿਹੜੀ ਇੱਥੇ ਖਤਮ ਹੋ ਗਈ। ਕਹਾਣੀ ਖਤਮ ਹੋਈ ਆ, ਸਿੱਖਿਆ ਸ਼ੁਰੂ ਹੋਈ ਆ ਕਿ ਆਪਾਂ ਜਿਹੜੀ ਚੀਜ਼ ਤੋਂ ਜਿੰਨਾ ਡਰਾਂਗੇ ਓਨਾ ਹੀ ਉਹ ਚੀਜ਼ ਆਪਾਂ ਨੂੰ ਹੋਰ ਡਰਾਊਗੀ। ਸਾਰੇ ਇਹ ਜਿਹੜੇ ਡਰ ਨੇ ਇਹ ਆਪਣੇ ਮਨ ਦੇ ਵਹਿਮ ਹੁੰਦੇ ਨੇ। ਜਿੱਦਾਂ ਦੀ ਆਪਾਂ ਸੋਚ ਸੋਚਾਂਗੇ, ਉਹ ਬੰਦਾ ਹੁਣ ਜਾਗਣ ਤੋਂ ਪਹਿਲਾਂ ਜੋ ਕੁਝ ਸੋਚ ਰਿਹਾ ਸੀ ਉਹਨੂੰ ਸੁਪਨੇ ਦੇ ਵਿੱਚ ਵੀ ਉਹੀ ਦਿਖਿਆ। ਸੋ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਹੀ ਆ, ਹਮੇਸ਼ਾ ਪੋਜ਼ੀਟਿਵ ਸੋਚੋ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਸਿਚੁਏਸ਼ਨ ਜਿੱਦਾਂ ਦੀ ਮਰਜ਼ੀ ਬਣ ਜੇ, ਹਮੇਸ਼ਾ ਚੰਗਾ ਸੋਚੋ ਕਿ ਚੰਗਾ ਹੀ ਹੋਊਗਾ, ਇਹਦੇ ਵਿੱਚੋਂ ਕੁਝ ਚੰਗਾ ਹੀ ਨਿਕਲੂਗਾ। ਸੋ ਸੋਚ ਸਹੀ ਰੱਖੋਗੇ ਤਾਂ ਜਿਹੜਾ ਪ੍ਰੈਕਟੀਕਲੀ ਵੀ ਸਾਰਾ ਕੁਝ ਸਹੀ ਹੀ ਹੋਊਗਾ। ਤੇ ਡਰਨਾ ਵਾ ਸਿਰਫ ਪਰਮਾਤਮਾ ਤੋਂ ਡਰਨਾ, ਹੋਰ ਦੁਨੀਆ ਦੇ ਉੱਤੇ ਕਿਸੇ ਵੀ ਸ਼ੈ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਡਰ ਨੂੰ ਦੂਰ ਭਜਾਉਣ ਦੇ ਲਈ ਡਰ ਨੂੰ ਕਹੋ ਤੂੰ ਮੇਰੇ ਕੋਲ ਨੂੰ ਆ, ਜਿੰਨਾ ਆ ਸਕਦਾ ਲਾ ਲਾ ਮੈਨੂੰ ਗਲ ਨਾਲ। ਸੋ ਇੱਕ ਨਾ ਇੱਕ ਦਿਨ ਤੁਹਾਡਾ ਡਰ ਆ ਜਿਹੜਾ ਉਹ ਜ਼ਰੂਰ ਦੂਰ ਹੋ ਜਾਊਗਾ। ਜ਼ਿੰਦਗੀ ਦੇ ਵਿੱਚ ਹਰ ਥਾਂ ਤੇ ਹਰ ਮੌਕੇ ਤੇ ਇਹ ਚੀਜ਼ ਨੂੰ ਲਾਗੂ ਕਰੋ ਤੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਓ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ ਜਲਦੀ ਹਾਜ਼ਰ ਹੋਣਾ।